ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੂਰਕੋਟ, ਮੋਗੇ ਜ਼ਿਲ੍ਹੇ ਦੇ ਪਿੰਡ ਆ ਧੂਰਕੋਟ ਰਣ ਸਿੰਘ। ਤੇ ਇੱਕ ਤੁਹਾਨੂੰ ਅੱਜ ਟੌਪ ਦਾ ਨਗੀਨਾ ਦਿਖਾ ਦਿਆਂਗੇ, ਜਰਸੀ ਕੀ ਜਰਸੀ ਤੋਂ ਵੀ ਉੱਪਰ ਦੀ ਗੱਲ ਹੈਗੀ, ਠੀਕ ਹੈ ਜੀ।
ਹਾਂ ਸਰ, ਪੰਜਾਬ ਵਾਲ
ਤੇ ਪੂਰੀ ਪਿਓਰ ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਆ, ਕਹੇ ਤਾਂ ਅਸੀਂ ਵੀ ਹਰੇਕ ਨੂੰ ਦਿੰਨੇ ਹੈਗੇ। ਤੇ ਅੱਜ ਤੁਹਾਨੂੰ ਦਿਖਾਵਾਂ ਪੰਜਾਬ ਵਾਲੀ ਜਰਸੀ ਟੌਪ ਦਾ ਨਗੀਨਾ ਪ੍ਰੋਪਰ ਰਿਕਾਰਡ ਵਾਲੀ। ਆਜੋ ਬਾਈ ਜੀ।
ਮਗਰ ਬੱਚੀ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਹੋਰ ਠੀਕ ਠਾਕ ਹੋ ਜੀ?
ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਚੁਰਾਸੀ ਤਿੰਨ ਚੁਹੱਤਰ ਜ਼ੀਰੋ ਚੌਵੀ ਵੀਹ।
ਪਿੰਡ ਆਪਣਾ ਜੀ?
ਧੂਰਕੋਟ ਰਣ ਸਿੰਘ, ਮੋਗਾ ਜੀ।
ਜ਼ਿਲ੍ਹਾ ਆਪਾਂ ਨੂੰ? ਤਹਿਸੀਲ?
ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ ਵਾਲਾ। ਤੇ ਵੀਰੇ ਅੱਜ ਫਿਰ ਟੌਪ ਦਾ ਇੱਕੋ ਹੀ ਨਗੀਨਾ ਹਨਾ?
ਹਾਂ, ਦੂਜਾ ਦੂਜਾ ਸੂਆ ਬੂਟੇ, ਛੇ ਦੰਦ ਮੂੰਹੋਂ ਆ, ਰਾਤ ਦੀ ਸੂਈ ਵੀ ਆ, ਜੇਰ ਜੂ ਰੋਕੇ ਆ, ਬੱਛੀ ਮਗਰ ਆ।
ਹੂੰ ਹੂੰ ਬੱਚੀ ਕਿਹੜੇ ਸੀਮਨ ਦੀ ਆ ਬਾਈ?
ਬੱਛੀ ਜੈਕ ਦੀ, ਆਪ ਪ੍ਰੀਤ ਦੀ ਆ।
ਆਪ ਪ੍ਰੀਤ ਦੀ ਆ।
ਹਾਂ,
ਤੇ ਕੌਰੀ ਵੀਰੇ ਇਹ ਦੂਜਾ ਸੂਆ, ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ ਵਾ ਇਹਦਾ?
ਮਾਲਕ ਕਹਿੰਦੇ ਪੱਚੀ ਕਿਲੋ ਪਲੂਣ ਦਾ ਦੁੱਧ ਚੋਇਆ ਵਾ।
ਤੇ ਜੇ ਆਪਾਂ ਗੱਲ ਕਰ ਲਈਏ ਜਰਸੀ ਪੰਜਾਬ ਵਾਲੀ ਹਨਾ,
ਅਸਲ ਪੰਜਾਬ ਵਾਲੀ ਆ, ਹਰੇਕ ਕਹਿੰਦਾ ਮੇਰੇ ਕੋਲ ਪੰਜਾਬ ਵਾਲੀ, ਇਹ ਆ ਅਸਲ ਪੰਜਾਬ।
ਅਸਲ ਜਮਾ ਤੇ ਲੇਵਾ ਲੂਵਾ ਫਿਰ ਕਿੰਨਾ ਕੁ ਬੋਲਾ ਕੱਢਦਾ ਹੀ ਬਾਈ?
ਹਾਂ, ਫਿਟਨਾ ਬੋਲਾ ਤੜਕੇ ਕੱਢਤਾ ਸੀ ਛੇ ਸੱਤ ਕਿਲੋ ਇਹਦਾ ਆਪਾਂ।
ਛੇ ਤੋਂ ਸੱਤ ਕਿਲੋ।
ਹਾਂ,
ਓਕੇ, ਚੰਗੇ ਥਣ ਹਵਾਨੇ ਦੀ ਆ ਗਈ ਜੀ। ਤੇ ਕਿੰਨਾ ਕੁ ਦੁੱਧ ਫਿਰ ਐਤਕੀ ਕੱਢ ਦੂ ਬਾਈ?
ਐਤਕੀ ਪੱਚੀ ਤੋਂ ਪਲੱਸ ਹੀ ਦਊ ਦੁੱਧ।
ਪੱਚੀ ਤੋਂ ਪਲੱਸ। ਚੰਗੀ ਸਮਝ ਬਲੀ ਵਛਿਆ ਦੇਖੋ ਜੀ, ਪੱਟਾਂ ਤੋਂ ਆਪਾਂ ਅੱਧਾ ਅੱਧਾ ਫੁੱਟ ਹਵਾਨਾ ਇਹਦਾ ਕਹਿ ਸਕਦੇ ਆ ਵੀ ਬਾਹਰ ਨੂੰ ਕੱਢੀ ਫਿਰਦੀ ਆ ਨਾ।
ਹਾਂ ਹਾਂ, ਤੋਰ
ਖੋਲੋ ਜੀ ਇਹਨੂੰ, ਤੋਰਾ ਕਰਾਈਏ ਚੈੱਕ। ਤੇ ਫੇਸ ਤੁਸੀਂ ਚੈੱਕ ਕਰੋ, ਭਾਵੇਂ ਕੌਲੀ 'ਚ ਪਾਣੀ ਪਿਆ ਲਓ, ਇੰਨਾ ਪਿਆਰਾ ਫੇਸ ਤੇ ਮਗਰ ਬੱਚੀ ਵੀ ਉਹੋ ਜੀ ਆ, ਕਿਉਂਕਿ ਚੰਗੀ ਬੈਠ ਕਰਕੇ ਕਿਸੇ ਨੇ ਚੰਗਾ ਟੀਕਾ ਭਰਾਇਆ ਹਨਾ।
ਮੂੰਹ ਮੂੰਹ ਬਾਹਲਾ ਸੋਹਣਾ। ਹਾਂ, ਚੰਗਾ ਟੀਕਾ ਭਰਾ। ਤੋਰ ਦੇ, ਸਿੱਧੀ ਲੈ ਜਾ।
ਪ੍ਰੋਪਰ ਰਿਕਾਰਡ ਵਾਲੀ ਆ। ਕਿੰਨਾ ਬਾਈ ਫਿਰ ਪੱਚੀ ਕਿਲੋ ਦੇ ਦੂ?
ਪੱਚੀ ਕਿਲੋ ਖੁੱਲਾ ਦੇ ਦੋ, ਪੱਚੀ ਪਲੂਣ ਦਾ ਵੀ ਦਿੱਤਾ ਵਾ। ਅੰਦਰ ਅੰਦਰ ਅੰਦਰ
ਓਕੇ, ਜਮਾ ਤੇ ਅੰਦਰ ਤੋਰ ਲਓ, ਚਲੋ ਕੋਈ ਗੱਲ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ਼, ਚੰਗੇ ਥਣ ਹਵਾਨੇ ਦੀ ਤੇ ਵੱਡੇ ਸਾਈਜ਼ ਦੀ ਬੈੜ ਆ ਗਈ। ਮੋੜ ਲਿਓ ਵੀਰੇ। ਆਹ ਦੇਖੋ ਥੱਬੇ ਦਾ ਹਵਾਨਾ ਆਪਾਂ ਇਹਨੂੰ ਕਹਿ ਸਕਦੇ ਆ, ਭਾਂਡਾ ਵਰਗਾ। ਆਹ ਦੇਖੋ, ਲੈ ਚਲੋ ਕੋਈ ਚੱਕਰ ਨਹੀਂ, ਬੱਚੇ ਦਾ ਕਰੂਗੀ ਥੋੜਾ।
ਆ ਜਾ ਆ ਜਾ ਆ ਜਾ, ਤੁਰੀ ਆਉਣ ਦੇ, ਤੁਰੀ ਆਉਣ।
ਆਹ ਦੇਖੋ ਜੀ, ਫੁੱਲ ਪ੍ਰੋਪਰ ਰਿਕਾਰਡ ਵਾਲੀ ਫੁੱਲ ਪੰਜਾਬ ਵਾਲੀ ਜਰਸੀ ਤੁਹਾਨੂੰ ਅੱਜ ਦਿਖਾਤੀ ਆ, ਕਵਰ ਕਰਕੇ ਦੇਤੀ ਆ। ਤੇ ਬਾਕੀ ਨਾੜਾਂ ਦੇਖੋ ਹਵਾਨੇ ਦੇ ਤੇ ਕੱਲੀ ਕੱਲੀ ਉੱਪਰ ਦੀ ਹੈਗੀ। ਤੇ ਬਾਕੀ ਦਾ ਬੱਚੀ ਵੀ ਪੂਰਾ ਪਿਆਰਾ ਬੱਚਾ, ਤੇ ਥਣ ਚਾਰੇ ਗੈਪ ਤੇ ਨਿਖੜਵੇਂ ਪੂਰੇ। ਤੇ ਬਾਈ ਹੁਣ ਇਹ ਫਿਰ ਥਣਾ ਥੁਣਾ ਦੀ ਓਕੇ ਆ ਸਾਰੀ,
ਜਮਾ ਓਕੇ, ਅਗਲਾ ਆਪਦੀ ਤਸੱਲੀ ਕਰਕੇ ਲੈ ਜਾਵੇ, ਕੋਈ ਚੱਕਰ।
ਤਸੱਲੀ ਕਰਕੇ ਲਿਜਾਵੇ।
ਹਾਂਜੀ, ਵਪਾਰ ਦਾ ਹੀ ਕੰਮ ਆ।
ਤੇ ਵਪਾਰ ਦਾ ਹੀ ਆਪਣਾ ਕੰਮ ਆ ਗਿਆ, ਪਸ਼ੂ ਮਿਲਦਾ ਚੰਗਾ।
ਰਿਟਰਨ, ਹਾਂ,
ਫੇਸ ਤੁਹਾਨੂੰ ਚਾਰ ਚਾਰ ਉਂਗਲਾਂ ਦਾ ਕੰਨ ਆ ਦੇਖੋ ਜੀ। ਤੇ ਅੱਗੇ ਦਾ ਹਵਾਨਾ ਦੇਖੋ, ਫੁੱਟ ਤੋਂ ਡੇਢ ਫੁੱਟ ਨੂੰ ਅੱਗੇ ਨੂੰ ਪਿਆ। ਚਾਰ ਸਪੇਰੇ ਤੁਹਾਨੂੰ ਸਾਰੀ ਤਸੱਲੀ ਕਰਾ ਕੇ ਫਿਰ ਵੀਡੀਓ ਬੰਦ ਕਰਾਂਗੇ ਜੀ। ਤੇ ਡਿਮਾਂਡ ਬਾਈ ਕੌਰੀ ਇਹਦੀ
ਡਿਮਾਂਡ ਇਹਦੀ ਫੋਨ ਤੇ ਕਰਾਂਗੇ, ਜਮਾ ਜਾਇਜ਼ ਹੋ।
ਜਾਇਜ਼ ਹੋਊਗੀ ਜਮਾ? ਓਕੇ, ਬਾਈ ਕਹਿੰਦਾ ਕੋਈ ਵੇਚਣ ਵਾਲਾ ਵੀਰ ਹੁੰਦਾ ਕਈ ਵਾਰੀ ਹਨਾ, ਉਸ ਹਿਸਾਬ ਨਾਲ ਫੋਨ ਦੇ ਉੱਤੇ ਡਿਮਾਂਡ ਕਰਾਂਗੇ। ਤੇ ਚੰਗੀ ਤੁਹਾਨੂੰ ਬੈੜ ਕਵਰ ਕਰਕੇ ਦਿੱਤੀ ਹੈ, ਸਾਰੇ ਪਾਸੇ ਬੇਧੜਕ ਹੋ ਕੇ ਤੁਸੀਂ ਬੈੜ ਖਰੀਦਣੀ ਹੈ।
ਬੈਡ ਛੋਟੀ ਮੰਨ ਕੇ ਨਾ ਆਵੇ ਕੋਈ, ਪੂਰੀ ਡਬਲ ਬੈਡ ਆ।
ਡਬਲ ਤੇ ਜੇਰ ਜੂਰ ਦੀ ਸਭ ਕੁਝ ਓਕੇ ਹਨਾ।
ਹਾਂ, ਜੇਰ ਜੂਰ ਦੀ ਗਾਰੰਟੀ ਹੈ ਜਮਾ। ਹਾਂ ਹਾਂ, ਜਮਾ ਇੱਕ ਨੰਬਰ ਆ,
ਥਣਾ ਥੁਣਾ ਦੀ ਫਿਰ ਬਾਈ ਇੱਕ ਵਾਰੀ ਇੱਕ ਗੱਲ ਹੋਰ ਦੱਸ ਦੀ, ਜੇ ਕੋਈ ਆਨਲਾਈਨ ਮੰਗਾਉਂਦਾ ਓਕੇ ਆ?
ਓਕੇ ਆ ਜਮਾ, ਬੇਫਿਕਰ ਹੋ ਕੇ ਲੈ ਜੀ।
ਠੀਕ ਆ, ਓਕੇ।
ਤੇ ਕੋਈ ਵੀ ਬਾਈ ਨਾਲ ਜਰੂਰ ਸੰਪਰਕ ਕਰੋ ਜਿਹੜੇ ਵੀਰ ਨੂੰ ਪਸੰਦ ਆ, ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ। ਨੰਬਰ ਬਾਈ ਫੇਰ ਬੋਲ ਦੇ।
ਚੁਰਾਸੀ ਤਿੰਨ ਚੁਹੱਤਰ ਜ਼ੀਰੋ ਚੌਵੀ ਵੀਹ।
ਪਿੰਡ ਧੂਰਕੋਟ ਰਣਸੀ, ਮੋਗੇ ਜ਼ਿਲ੍ਹੇ ਦਾ ਪਿੰਡ, ਤਹਿਸੀਲ ਨਿਹਾਲ ਸਿੰਘ ਤੇ ਇੱਕ ਤੁਹਾਨੂੰ ਟੌਪ ਦਾ ਨਗੀਨਾ ਦਿਖਾਤਾ। ਧੰਨਵਾਦ ਜੀ।